ਚਲੋ ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, Good morning ਜੀ।
Tati. Go. Bye.
ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ vlog ਦੇ ਵਿੱਚ।
Tate. Tate.
ਚਲੋ ਆ ਜਾਓ, ਆਪਾਂ ਉਧਰ ਚੱਲੀਏ।
Odo.
ਆਹੋ, ਉਧਰ ਜਾ ਕੇ ਫਿਰ ਬਣਾਉਣੇ ਆਪਾਂ। ਵੇ ਜੀ, ਦੋ ਤਿੰਨ ਦਿਨ ਹੋ ਗਏ ਮੀਂਹ ਪੈ ਗਿਆ ਤੇ ਬਹੁਤ ਚਿੱਕੜ ਹੋ ਗਿਆ। ਆਹ ਗਲੀ ਦਾ ਮੰਦਾ ਹਾਲ। ਇੱਧਰ ਆਪਾਂ ਲਿਆਂਦੀ ਰੇਤਾ, ਰੇਤਾ ਲਿਆਂਦੀ ਆ ਵੀ ਲੈਂਟਰ ਦਾ ਕਰਕੇ ਚਿੱਟੀ ਰੇਤਾ ਲਿਆਂਦੀ। ਚਿੱਟੀ ਪਾਵਾਂਗੇ ਥੋੜ੍ਹੀ ਥੋੜ੍ਹੀ ਤੇ ਬਾਕੀ ਕ੍ਰੈਸ਼ਰ। ਇੱਧਰ ਆਪਣੇ ਲੱਗੇ ਮਿਸਤਰੀ ਬਾਹਰ ਕਾਂਡੀ ਪਲਸਤਰ ਕਰਨ ਦੇ। ਔਰ ਅੱਗੇ ਚੱਲ ਆ ਜਾਓ ਤੁਸੀਂ।
O.
ਆਹੋ, ਉਧਰ ਲੱਗੇ, ਆ ਜਾਓ ਆ ਜਾਓ ਆ ਜਾਓ ਘਰ ਨੂੰ ਆ ਜਾਓ ਪੁੱਤ।
God.
ਇਹ ਆ ਜੀ ਸਾਡੇ ਘਰ ਦੀ ਮੱਥੇ ਦੀ ਡੈਕੋਰੇਸ਼ਨ। ਬਸ ਹੁਣ ਮੀਂਹਾਂ ਦਾ ਕਰਕੇ ਜ਼ਿਆਦਾ ਰੁਕੇ, ਤਿਲਕਣ ਬੜੀ ਹੋ ਜਾਂਦੀ, ਸ਼ਟਰਿੰਗ ਦਾ ਸਮਾਨ ਹੁੰਦਾ ਭਾਰਾ, ਤਿਲਕ ਤੁਲਕ ਕੇ ਗਾਰਡਰ ਜਾਂ ਕਿੱਦਾਂ ਪਲੇਟਾਂ। ਤੇ ਕੱਲ੍ਹ ਨੂੰ ਹੁਣ ਲਿਆਵਾਂਗੇ ਸ਼ਟਰਿੰਗ ਮਹਾਰਾਜ ਦੀ ਕਿਰਪਾ ਨਾਲ, ਤੇ ਲਿਆ ਕੇ ਕਰਾਂਗੇ ਫਿੱਟ। ਇੱਕ ਆਹ ਕਮਰਾ ਪਿੱਛੇ, ਇੱਧਰ ਆਪਣੇ ਰਸੋਈ ਆ, ਰਸੋਈ ਲੰਬੀ ਰੱਖੀ ਆ, ਵੱਡੀ ਰੱਖੀ ਆ। ਸਾਹਮਣੇ ਇੱਧਰ ਆਪਣੇ ਲਾਬੀ ਆ, ਉਹ ਸਾਹਮਣੇ ਡਰਾਇੰਗ ਰੂਮ ਦਾ ਗੇਟ ਆ ਅੰਦਰਲਾ। ਇੱਕ ਉੱਧਰ ਮੇਨ ਚੁਗਾਠ ਆਪਾਂ ਰੱਖੀ ਤੇ ਇੱਕ ਇੱਧਰਲੇ ਬੰਨੇ, ਕਿਉਂਕਿ ਲੰਬਾਈ ਦੇ ਵਿੱਚ ਵਾਹਵਾ ਕਾਫੀ ਪੰਜਾਹ ਬਵੰਜਾ ਕੁ ਫੁੱਟ ਜਗ੍ਹਾ ਹੋ ਜਾਂਦੀ ਹੈ। ਇੱਕ ਇੱਧਰ ਰੂਮ ਆ ਦੋ ਤੇ ਆਪਣੇ ਇੱਧਰਲੇ ਬੰਨੇ ਵੀ ਆ। ਆਹ ਵਿੱਚ ਅਸੀਂ ਜਗ੍ਹਾ ਛੱਡੀ ਵੈਸੇ ਹੀ। ਚਲੋ ਇੱਥੇ ਪੇਟੀ ਪੂਟੀ ਜਾਂ ਕਿਤੇ ਇਨਵੈਟਰ, ਕੱਪੜੇ ਕੁੱਪੜੇ ਪ੍ਰੈਸ ਕਰਨ ਵਾਸਤੇ ਲਾਉਣੇ ਹੋਵੇ ਤੇ ਲਾ ਸਕਦੇ, ਜਗ੍ਹਾ ਵਾਧੂ। ਇੱਕ ਆਹ ਰੂਮ ਆਪਣੇ ਇੱਧਰ ਆ ਤੇ ਇੱਕ ਆਹ ਹੀ ਇਹਦੇ ਨਾਲ ਰੂਮ। ਅਜੇ ਖਲਾਰਾ ਖਲੂਰਾ ਤੁਹਾਨੂੰ ਪਤਾ ਜਿੰਨਾ ਚਿਰ ਲੈਂਟਰ ਨਹੀਂ ਪੈਂਦਾ ਖਲਾਰਾ ਬਥੇਰਾ। ਲੈਂਟਰ ਤੋਂ ਬਾਅਦ ਵੀ ਆਹ ਡਰਾਇੰਗ ਰੂਮ ਇਹ ਖੁੱਲ੍ਹਾ ਬਣਾਇਆ ਵਾ। ਇੱਕ ਇਹਦੀ ਚੁਗਾਠ ਇੱਧਰ ਦਿੱਤੀ, ਉਹ ਗਾੜਲੇ ਬੰਨੇ ਆਪਣੇ ਟੀਨਾ ਟੂਨਾ। ਤੂੰ ਅੱਗੇ ਅੱਗੇ ਚੱਲ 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 ਆਵੇ, ਫਿਰ ਮੈਂ ਤੈਨੂੰ ਵੀਡੀਓ ਵਿਖਾਉਣਾ ਚੰਗਾ ਤੇਰੀ। ਆਹੋ ਚੱਲ ਬਾਹਰ ਚੱਲ, ਆਉਂਦੀ ਆ ਪੁੱਤ, ਆਉਂਦੀ ਆ, ਜਾ ਆ ਜਾ ਆ ਜਾ।
ਆਵੇ ਸਿਕੰਦਰ ਸੁਲਤਾਨ ਵੀ ਬਾਹਰ। ਅਸੀਂ ਤੇ ਭਾਵੇਂ ਫੇਰੇ ਘੱਟ ਹੀ ਲਾਈਏ ਅੰਦਰਾਂ ਦੇ ਵਿੱਚ, ਇਹਨਾਂ ਦੇ ਡੇਲੀ ਬਥੇਰੇ ਗੇੜੇ ਰਹਿੰਦੇ ਆ। ਚਲ ਆ ਜਾਓ, ਆ ਜਾਓ ਪੁੱਤ ਆ। ਹੈਂ ਕੀ? ਆਹੋ, ਉਹ ਖੋਲਾਂਗੇ ਬਾਅਦ ਚ, ਆ ਜਾਓ, ਆ ਜਾਓ ਤੁਸੀਂ। ਉਹ ਨਾ ਗੁੱਸੇ ਹੋ, ਕੋਈ ਨਹੀਂ, ਆ ਜਾ, ਆ ਜਾ, ਆ ਜਾ। ਚਲੋ ਚਲੋ, ਤੁਸੀਂ ਬਾਹਰ ਚਲੋ, ਫੇਰ ਆ ਜਾਓ, ਕੋਈ ਨਹੀਂ। ਸ਼ਾਮਾਂ ਨੂੰ ਆਪਾਂ ਲੁਕਣ ਮਿਚੀ ਖੇਡਾਂਗੇ, ਚੰਗਾ? ਆ ਖੇਡਦੇ ਹੁੰਦੇ ਨਾ ਆਪਾਂ। ਆਹੋ, ਕੋਈ ਨਹੀਂ, ਖੇਡਾਂਗੇ। ਬੱਲੇ, ਇੱਧਰ ਆ ਟੀਨਾਂ ਪਾਈਆਂ ਸੀ ਅਗਲੇ ਬੰਨੇ, ਵੀ ਰੋਟੀ ਪਾਣੀ ਵੀ ਫਿਰ ਬਣਾਉਣਾ ਹੁੰਦਾ, ਤਾਂ ਕਰਕੇ ਆਪਣਾ ਬਰਾਂਡਾ ਇੱਧਰ। ਤੇ ਚਲੋ ਲੈਂਟਰ ਪੈ ਗਿਆ ਫਿਰ ਤੇ ਇੱਧਰੋਂ ਕੰਮ ਸੌਖਾ ਹੋ ਜਾਊਗਾ, ਤੁਹਾਨੂੰ ਪਤਾ। ਅਜੇ ਖਲਾਰਾ ਖਲੂਰਾ ਇੱਦਾਂ ਹੀ ਆ। ਆ ਮੇਰਾ ਛੋਟਾ ਭਾਈ ਆ ਹਰਪ੍ਰੀਤ ਸਿੰਘ, ਕਿੱਦਾਂ? ਵਧੀਆ, ਠੀਕ ਆ। ਇੱਧਰ ਰੋਟੀ ਪਾਣੀ ਤਿਆਰ ਹੋ ਰਿਹਾ ਵਾ, ਗੰਢਿਆਂ ਦੀ ਕਟਿੰਗ ਕਰਨ ਦੇ। ਹੋਰ ਸਰਨ ਠੀਕ ਆ?
ਕੈਂ ਕੈਂ।
ਤੁਹਾਡਾ vlog ਬਣ ਗਿਆ ਵਾ ਕਿ ਬਣਾਉਣਾ ਅਜੇ?
ਇਹ ਕੀ ਆ?
ਅੱਜ ਧੁੱਪ ਲੱਗੀ ਆ ਤੇ ਦਿਨ ਥੋੜਾ ਸਾਫ਼ ਆ।
ਓਏ ਓਏ ਓਏ, ਨਾ ਲੜਨਾ ਨਹੀਂ ਆ, ਲੜ ਪਏ ਦੋਵੇਂ।
ਰਹਿਰਾਸ ਸਾਹਿਬ ਦਾ ਟਾਈਮ ਆ ਜੀ, ਉਤੋਂ ਦੇ ਕਾਲੀਆਂ ਘੜਾਂ ਚੜ੍ਹ ਆਈਆਂ, ਬੱਦਲ ਅਜੇ ਵੀ ਨਹੀਂ ਜਾਣ ਦਾ ਨਾਂ ਲੈ ਰਿਹਾ। ਆ ਹੁਣੇ ਜੇ ਟਰਾਲਾ ਖਾਲੀ ਕਰਕੇ ਹਟੇ ਤੇ ਬਿਲਕੁਲ ਦਿਨ ਹੀ ਤੇ ਇੱਕਦਮ ਬੱਦਲ ਆਇਆ ਵਾ ਤੇ ਆਵੇ ਹਨੇਰਾ ਹੀ ਹਨੇਰਾ ਕਰਤਾ। ਵੇਖੋ ਕਿੱਦਾਂ ਬੱਦਲ ਭੱਜਣ ਦਾ। ਇੱਧਰ ਆ ਦਰਖਤ ਵੀ ਹਿੱਲਣ ਲੱਗ ਪਏ ਸਾਰੇ ਆਵੇ। ਇੱਧਰੋਂ ਆ ਕਾਲੀਆਂ ਘੜਾਂ ਪੂਰੀਆਂ, ਮੈਂ ਨਾ ਪਿਆ ਜਿੰਨੀ ਜਿੰਨੀ ਦਿਖਣ ਦੇ ਨਾ, ਉਹ ਨਿਸ਼ਾਨ ਸਾਹਿਬ ਉੱਤੇ ਝੂਲਣ ਦੇ ਮਹਾਰਾਜ ਦੇ, ਬਹੁਤ ਹੀ ਜ਼ਿਆਦਾ।
ਕਰਿਸ਼ਮਾ ਹੁੰਦੀ ਹੈ ਕੋਈ।
ਤੇ ਇੱਕਦਮ ਹਨੇਰਾ ਕਰਤਾ ਰੱਬ ਨੇ, ਬਿਲਕੁਲ ਦਿਨ ਸੀਗਾ। ਇੱਧਰਲੇ ਬੰਨੇ ਵੇਖੋ, ਐ ਹਨੇਰਾ ਹੀ ਹਨੇਰਾ ਆ ਗਿਆ।